ਇਹ ਕਹਿਣਾ ਕਿ ਖਹਿਰਾ ਜਿਹੜਾ ਹੈ ਕੋਈ ਡਿਵੀਜ਼ਨ ਆਫ ਵੋਟ ਕਰਨ ਆਇਆ, ਮੇਰਾ ਅੱਜ ਦਾ ਇਹ ਏਜੰਡਾ ਨਹੀਂਗਾ। ਮੈਂ ਅਰਸੇ ਤੋਂ ਕਾਲੇ ਕਾਨੂੰਨ ਅਪੋਜ਼ ਕਰਦਾ। ਮੈਂ ਯੂਆਪਾ ਦੀ ਲੜਾਈ ਲੜੀ ਇਕੱਲੇ ਨੇ ਯੂਏਪੀਏ ਦੇ ਖਿਲਾਫ। ਮੈਂ ਐਨਐਸਏ ਦਾ ਵਿਰੋਧ ਕਰਦਾ ਲਗਾਤਾਰ। ਮੈਂ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਜਿਹੜਾ ਮੋਰਚਾ ਲੱਗਾ ਉੱਥੇ, ਮੱਤੇਵਾੜਾ ਲੱਗਾ ਮੋਰਚਾ ਉੱਥੇ, ਕੋਟ ਦੁੰਨੇ ਲੱਗਾ ਮੋਰਚਾ ਉੱਥੇ, ਬਰਗਾੜੀ ਲੱਗਿਆ ਮੋਰਚਾ ਉੱਥੇ, ਅੰਮ੍ਰਿਤਸਰ ਭਾਈ ਅੰਮ੍ਰਿਤਪਾਲ ਦਾ ਉੱਥੇ। ਸੋ ਦੇਅਰਫੋਰ ਇਹ ਕਹਿਣਾ ਕਿ ਮੈਂ ਕੋਈ ਪੰਥਕ ਏਜੰਡੇ ਨੂੰ ਡੀਸਟੇਬਲਾਈਜ਼ ਕਰਨਾ, that is wrong allegation. ਸਾਡੇ ਸਤਿਕਾਰਯੋਗ ਨੇ ਮਾਨ ਸਾਹਿਬ, ਉਹ ਆਪਣੀ ਇਲੈਕਸ਼ਨ ਲੜਨ। ਮੈਂ ਜਿਹੜਾ ਮੇਨ ਸਟ੍ਰੀਮ ਕਰਪਟ ਪਾਰਟੀਆਂ ਨੇ, ਜਿਹਦੇ ਵਿੱਚ ਬੀਜੇਪੀ, ਆਮ ਆਦਮੀ ਪਾਰਟੀ ਔਰ ਸੁਖਬੀਰ ਦਾ ਦਲ ਹੈ, ਮੇਰੀ ਬੇਸਿਕ ਟਾਰਗੇਟ ਉਹਨਾਂ ਦੇ ਉੱਤੇ ਰਹੇਗਾ।
ਖਹਿਰਾ ਸਾਹਿਬ, ਤੁਹਾਡਾ ਟਾਰਗੇਟ ਵੀ ਬੀਜੇਪੀ ਹੈ?
ਪਾਰਟੀ ਨਹੀਂ, ਇਹ ਪਾਰਟੀ ਦਾ ਫੈਸਲਾ ਜੀ।
ਕਾਂਗਰਸ ਪਾਰਟੀ ਦਾ?
ਮੈਂ ਤਾਂ ਅਪਲਾਈ ਨਹੀਂ ਕੀਤਾ ਸੀ ਜੀ। ਮੈਂ ਕੋਈ ਮੈਂ ਕੋਈ ਫਾਰਮ ਨਹੀਂ ਭਰਿਆ, ਮੈਂ ਕੋਈ ਅਰਜ਼ੀ ਨਹੀਂ ਦਿੱਤੀ, ਮੈਂ ਦਿੱਲੀ ਵੀ ਨਹੀਂ ਗਿਆ। ਜਿੱਦਣ ਲਿਸਟ ਆਇਆ ਹੋਈ, ਮੈਂ ਘਰ ਬੈਠਾ ਸੀ ਆਪਣੇ ਪਿੰਡ। ਮੈਨੂੰ ਲੋਕਾਂ ਨੇ ਕਿਹਾ ਕਿ ਲਿਸਟ ਆ ਗਈ ਹੈ। ਹਾਂ, ਇਹ ਜ਼ਰੂਰ ਕਿਹਾ ਸੀਗਾ ਕਿ ਅਗਰ ਲੜਾਉਂਗੇ ਮੈਂ ਭੱਜਦਾ ਨਹੀਂ, ਕਿਉਂਕਿ ਪਾਰਟੀ ਚਾਹੁੰਦੀ ਸੀਗੀ ਕਿ ਤੁਹਾਡੇ ਨਾਲ ਤੇ ਹੋਰ ਸਾਡੇ ਕਾਂਗਰਸ ਦੇ ਕੇਡਰ ਨਾਲ ਜ਼ੁਲਮ ਬੜਾ ਕੀਤਾ ਇਸ ਬੰਦੇ ਨੇ, ਇਹਨੂੰ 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 ਕੋਈ ਇਹ ਇਹ ਅਕਾਊਂਟੇਬਲ ਹੋਣਾ ਚਾਹੀਦਾ। ਅਕਾਊਂਟੇਬਲ ਕਰਨ ਵਾਸਤੇ, ਹਿਸਾਬ ਲੈਣ ਵਾਸਤੇ, ਕੁਝ ਦੱਸਣ ਵਾਸਤੇ ਉਹ ਇੱਕ ਹਿੱਸਾ ਵਾ ਕੈਂਪੇਨ the. It's not ਦਾ ਕਿ ਸਾਰਾ ਹਿੱਸਾ ਉਹਦਾ ਹੈਗਾ। ਬਾਕੀ ਅਸੀਂ ਪੋਜ਼ਿਟਿਵ ਇਸ਼ੂਜ਼ ਪੇਸ਼ ਕਰਨੇ ਆ। ਅਸੀਂ ਪਾਕਿਸਤਾਨ ਦੇ ਬਾਰਡਰ ਦੀ ਓਪਨਿੰਗ ਐਡਵੋਕੇਸੀ ਕਰਨੀ ਪਾਰਲੀਮੈਂਟ ਜਾ ਕੇ, ਕਿਉਂਕਿ ਪੰਜਾਬ ਦੀ ਐਗਰੀਕਲਚਰ ਔਰ ਇੰਡਸਟਰੀ ਨਹੀਂ ਸਰਵਾਈਵ ਕਰ ਸਕਦੀ ਜਦ ਤੱਕ ਪੰਜਾਬ ਦਾ ਪਾਕਿਸਤਾਨ ਦਾ ਬਾਰਡਰ ਸੈਂਟਰਲ ਏਸ਼ੀਆ ਤੱਕ ਦੂਰ ਤੇ ਨਹੀਂ ਖੁੱਲਦਾ। ਸਾਡਾ ਅਸੀਂ ਲੈਂਡ ਲੌਕਡ ਸਟੇਟ ਆ, ਸਾਡੇ ਕੋਲ ਬੰਦਰਗਾਹ ਹੀ ਕੋਈ ਨਹੀਂ ਗੀ। How will you compete with industry of Gujarat and Maharashtra and other states which have access to ports? ਸਾਡੀ ਅ, ਖੇਤੀ ਉਹ ਡਿੱਗੀ ਪਈ ਆ। ਕਾਂਗਰਸ ਨੇ ਐਮਐਸਪੀ ਗਾਰੰਟੀ ਲਾਅ ਦੀ ਅ, ਬਣਾ ਕੇ ਦਿੱਤੀ ਆ, ਉਹ ਅਸੀਂ ਪੂਰਾ ਕਰਾਂਗੇ। ਬਟ ਹੋ ਸਕਦਾ ਐਮਐਸਪੀ ਗਾਰੰਟੀ ਕਰਾ ਕੇ ਵੀ ਸਾਡੇ ਕਿਸਾਨੀ ਸਰਵਾਈਵ ਨਾ ਕਰੇ, ਕਿਉਂਕਿ ਅੱਜ ਜਿਹੜੀਆਂ ਜਿੰਸਾਂ ਦੇ ਭਾਅ ਨੇ, ਅਗਰ ਸਵਾਮੀਨਾਥਨ ਕਮੇਟੀ ਦੀ ਰਿਪੋਰਟਸ ਰਿਕਮੈਂਡੇਸ਼ਨ ਲਾਗੂ ਹੋਣ, ਅੱਜ ਕਣਕ ਤਿੰਨ ਹਜ਼ਾਰ ਰੁਪਏ ਕੁਇੰਟਲ ਚਾਹੀਦੀ ਹੈ, ਹੈਗੀ ਹੈ ਸਾਢੇ ਬਾਈ ਸੌ ਰੁਪਏ ਕੁਇੰਟਲ। ਸਾਢੇ ਸੱਤ ਸੌ ਰੁਪਏ ਨੂੰ ਤੁਸੀਂ ਕਰੋ ਮਲਟੀਪਲਾਈ ਇਨਟੂ ਤੀਹ ਕੁਇੰਟਲਸ, ਕਿੱਥੇ ਚੱਲ ਜਾਂਦੀ ਗੱਲ, ਇਕਨੋਮੀ ਚੇਂਜ ਹੋ ਜਾਂਦੀ ਹੈ। ਇਹਦੀ ਫਸਲ ਦੀ ਕੀਮਤ ਤੁਹਾਨੂੰ ਪਾਕਿਸਤਾਨ ਤੋਂ ਬਿਯੋਂਡ ਡਬਲ ਟ੍ਰਿਪਲ, ਗੰਨੇ ਦੀ, ਆਲੂ ਦੀ, ਆ ਤੁਹਾਡੀ ਦਾਲਾਂ ਦੀ, ਆ ਤੁਹਾਡੀਆਂ ਫਸਲਾਂ, ਫਲ ਤੇ ਫਰੂਟਾਂ ਦੀ। So therefore advocating opening of borders, ਇਦਾਂ ਦੇ ਪੋਜ਼ਿਟਿਵ ਇਸ਼ੂਜ਼, ਪੰਜਾਬ ਦਾ ਕਰਜ਼ਾ ਕਿੱਦਾਂ ਘਟਾਉਣਾ, ਉਹਦੇ ਵਾਸਤੇ ਇੱਕ ਰੋਡ ਮੈਪ ਚਾਹੀਦਾ ਵਾ। ਇਹ ਸਾਰੀਆਂ ਗੱਲਾਂ ਜਿਹੜੀਆਂ ਉਠਾਵਾਂਗੇ ਲੋਕਾਂ ਦੇ।
ਖਹਿਰਾ ਸਾਹਿਬ, ਖਹਿਰਾ ਸਾਹਿਬ,
ਪਾਕਿਸਤਾਨ ਪਾਕਿਸਤਾਨ ਪੰਜਾਬ ਦੇ ਵਿੱਚ ਅੱਤਵਾਦ ਫੈਲਾ ਰਿਹਾ ਹੈ, ਇੰਡੀਆ ਨੂੰ ਕਮਜ਼ੋਰ ਕਰ ਰਿਹਾ ਹੈ, ਕੁਛ ਕਸ਼ਮੀਰ ਦੇ ਵਿੱਚ ਵੀ ਅੱਤਵਾਦ ਫੈਲਾ ਰਿਹਾ ਹੈ। ਤੁਸੀਂ ਕਹਿੰਦੇ ਵੀ ਆਪਾਂ ਪਾਕਿਸਤਾਨ ਨਾਲ।
ਬਾਰਡਰ ਬਾਰਡਰ ਦਾ ਇਹਨਾਂ ਗੱਲਾਂ ਨਾਲ ਕੋਈ ਗੱਲ ਨਹੀਂ, that is another security matter. Border ਖੁੱਲਣਾ ਵਪਾਰ ਨਾਲ ਸਾਰਿਆਂ ਨੂੰ ਫਾਇਦਾ ਹੋਵੇਗਾ, ਕੱਲਾ ਕੱਲਾ ਪੰਜਾਬ ਨੂੰ ਨਹੀਂ।
ਖਹਿਰਾ ਸਾਹਿਬ, ਖਹਿਰਾ ਸਾਹਿਬ, ਆਪਾਂ ਲੋਕ ਸਭਾ ਸੀਟ ਦੀ ਗੱਲ ਕਰਦੇ ਹਾਂ। ਇੱਕ ਪਾਰਟੀ ਰਾਜਧਾਨੀ ਦੀ ਗੱਲ ਕਰਦੀ ਹੈ, ਇੱਕ ਰਾ- ਇੱਕ ਧਰਮ ਦੀ ਰਾਜਨੀਤੀ ਦੀ ਗੱਲ ਕਰਦੀ ਹੈ। ਤੁਹਾਡੀ ਕਿਸ ਤਰੀਕੇ ਦੀ ਤਿਆਰੀਆਂ ਨੇ ਜਿਹਨੇ ਲੈ ਕੇ ਤੁਸੀਂ ਮੈਦਾਨ 'ਚ?
ਮੇਰੀਆਂ ਤਾਂ ਤਿਆਰੀਆਂ ਲੋਕਾਂ ਦੇ ਮੋਢਿਆਂ ਦੇ ਉੱਤੇ ਹੈ ਜੀ। ਉਹਨਾਂ ਦੇ ਹੀ ਉਹਨਾਂ ਦੇ ਪਿਆਰ ਤੇ ਉਹਨਾਂ ਦੇ ਜਿਹੜਾ ਇਮੋਸ਼ਨਸ ਨੇ, ਉਹਨਾਂ ਦੇ ਸਦਕਾ ਮੈਂ ਤੁਹਾਡੇ ਦਰਮਿਆਨ ਬੈਠਾ ਵਾਂ। ਮੈਂ ਇਹਨਾਂ ਦੇ ਵਲਵਲੇ ਪੰਜਾਬ ਦੀ ਪੰਜਾਬ ਦੇ ਸੰਗਰੂਰ ਦੇ, ਬਰਨਾਲੇ ਦੇ, ਮਹਿਲ ਕਲਾਂ, ਭਦੌੜ ਦੇ ਵਲਵਲੇ ਉਸ ਦੇਸ਼ ਦੀ ਪਾਰਲੀਮੈਂਟ ਵਿੱਚ ਰੱਖਣ ਜਾ ਰਿਹਾ ਵਾਂ। ਮੇਰੀ ਲੜਾਈ ਨਾ ਕੋਈ ਮੇਰੀ ਲੜਾਈ, ਹਾਂ, ਮੈਂ ਬੇਇਨਸਾਫੀ ਦੇ ਖਿਲਾਫ ਜ਼ਰੂਰ ਖੜਦਾ ਵਾਂ, ਐਨੀ ਸੌਰਟ ਆਫ ਇਨਜਸਟਿਸ, ਉਹ ਮੇਰਾ ਏਜੰਡਾ ਰਹੇਗਾ।
ਖਹਿਰਾ ਸਾਹਿਬ, ਤੁਸੀਂ।